ਅੱਜ ਚੰਡੀਗੜ੍ਹ ਦੇ ਵਿੱਚ S K M ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾਣਗੇ। ਤਸਵੀਰਾਂ ਤੁਹਾਨੂੰ ਇਸ ਸਮੇਂ ਮੀਟਿੰਗ ਦੀ ਦਿਖਾ ਦਿੰਦੇ ਹਾਂ, ਜਿੱਥੇ ਕਿ ਇਹ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਰਾਜੇਵਾਲ ਜਿਹੜੇ ਹੈਗੇ ਨੇ, ਉਹ ਅਗਵਾਈ ਇਸ ਮੀਟਿੰਗ ਦੀ ਕਰ ਰਹੇ ਨੇ। ਨਾਲ ਨਾਲ ਉਹਨਾਂ ਦੇ ਹਰਿੰਦਰ ਸਿੰਘ ਲੱਖੋਵਾਲ ਨੇ, ਹਰਮੀਤ ਕਾਦੀਆਂ ਨੇ, ਬਾਕੀ ਤਮਾਮ ਜਥੇਬੰਦੀਆਂ ਦੇ ਆਗੂ ਇੱਥੇ ਸ਼ਾਮਿਲ ਹੋਏ ਨੇ। ਕਰੀਬ ਕਰੀਬ ਸੌ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹੋਏ ਨੇ, ਜਿਹਦੇ ਚੋਂ ਕਿ ਸੈਂਤੀ ਪੰਜਾਬ ਦੀਆਂ ਜਥੇਬੰਦੀਆਂ ਨੇ, ਚੌਦਾਂ ਹਰਿਆਣੇ ਦੀਆਂ ਜਥੇਬੰਦੀਆਂ ਨੇ ਤੇ ਬਾਕੀ ਜਥੇਬੰਦੀਆਂ ਦੇਸ਼ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚੋਂ ਨੇ। ਤਾਂ ਮਸਲਾ ਉਹੀ ਐਮਐਸਪੀ ਦਾ ਮਸਲਾ, ਕਰਜ਼ ਮਾਫੀ ਦਾ ਮਸਲਾ, ਇਸ ਤੋਂ ਇਲਾਵਾ ਅਹਿਮ ਮਸਲੇ ਜਿਹੜੇ ਬਾਰਾਂ ਤੇਰਾਂ ਹੈਗੇ ਨੇ, ਉਹਨਾਂ ਮਸਲਿਆਂ ਦੇ ਉੱਤੇ ਲਗਾਤਾਰ ਜਿਹੜਾ ਹੈਗਾ ਉਹ ਚਰਚਾ ਵੀ ਕੀਤੀ ਜਾ ਰਹੀ ਹੈ। ਲੇਕਿਨ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਜੋ ਡੱਬਵਾਲੀ ਬਾਰਡਰ ਦੇ ਉੱਤੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਨੂੰ ਹਮਾਇਤ ਦੇਣੀ ਆ ਜਾਂ ਨਹੀਂ ਦੇਣੀ, ਜਾਂ ਕਿਸ ਤਰੀਕੇ ਨਾਲ ਸਪੋਰਟ ਕਰਨੀ ਆ ਜਥੇਬੰਦੀਆਂ ਦੀ, ਜਾਂ ਜੋ ਕੱਲ ਇਨਸੀਡੈਂਟ ਹੋਇਆ, ਜਿਸ ਤਰੀਕੇ ਨਾਲ ਇੱਕ ਬਾਈ ਸਾਲ ਦੇ ਨੌਜਵਾਨ ਦੀ ਜੋ ਡੈਥ ਹੋਈ ਹੈ, ਤਾਂ ਉਸ ਨੌਜਵਾਨ ਦੀ ਡੈਥ ਦੇ ਉੱਤੇ ਅਗਲਾ ਕੀ ਸਟੈਂਡ ਰਹੇਗਾ ਜਾਂ ਕੀ ਰਣਨੀਤੀ ਰਹੇਗੀ, ਅਤੇ ਨਾਲ ਨਾਲ ਜੋ ਕਿਸਾਨ ਜ਼ਖਮੀ ਹੋਏ ਨੇ, ਉਹਨਾਂ ਕਿਸਾਨਾਂ ਦਾ ਜਿਹੜਾ ਹੈਗਾ ਉਹ ਕੀ ਮੁਆਵਜ਼ਾ ਜਿਹੜਾ ਹੈਗਾ ਮੰਗਿਆ ਜਾਣਾ ਜਾਂ ਫਿਰ ਹੋਰ ਕੀ ਰਣਨੀਤੀ ਰਹਿਣੀ, ਇਹ ਤਮਾਮ ਚੀਜ਼ਾਂ ਦੇ ਉੱਤੇ ਜਿਹੜਾ ਹੈਗਾ ਅੱਜ ਮੀਟਿੰਗ ਮੰਥਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਐਕਸਕਲੂਸਿਵਲੀ ਜਿਹੜੀਆਂ ਅੰਦਰੋਂ ਮੀਟਿੰਗ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤਮਾਮ ਆਗੂ ਪਹੁੰਚ ਚੁੱਕੇ ਆ ਤੇ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।